ਰਾਮ ਨਾਮ ਕੀ ਗਤ ਨਹੀਂ ਜਾਣੀ, ਭੈ ਡੂਬੈ ਸੰਸਾਰੀ। ਦੇਵੀ ਦੇਵਾ ਪੂਜੈ ਡੋਲੇ, ਪਾਰ ਬ੍ਰਹਮ ਨਹੀਂ ਜਾਣਾ।
ਕਹਿ ਕਬੀਰ ਨਹੀਂ ਚੇਤਿਆ ਬਿਕਿਆ ਸੋ ਲਪਟਾਨਾ। ਗਉੜੀ। ਜੀਵਤ ਮਰੈ ਪੁਨ ਜੀਵੈ ਸੇ ਸੁਨ ਸਮਾਇਆ। ਅੰਜਨ ਮਾਹਿ ਨਿਰੰਜਨ ਰਹੀਐ, ਬਹੁੜ ਨਾ ਭਵਜਲ ਪਾਇਆ। ਮੇਰੇ ਰਾਮ ਐਸਾ ਗੁਰ ਬਲੋਹੀਐ, ਗੁਰਮਤਿ ਮਨਵਾ ਸਥਿਰ ਰਾਖੋ। ਇਨ ਬਿਧ ਅੰਮ੍ਰਿਤ ਪੀਈਐ। ਰਹਾਉ। ਗੁਰ ਕਾ ਬਾਨ ਬਜਰ ਕਲ ਛੇਦੀ ਪ੍ਰਗਟਿਆ ਬੁੱਧ ਪ੍ਰਗਾਸਾ। ਸਗਤ ਕਹੇੜੀ ਜੇੜੀ ਭਰਮ ਚੂਕਾ ਨਿਹਚਲ ਸੇ ਕਰ ਬਾਸਾ। ਤਿਨ ਬਾਨੇ ਤਨਖ ਚੜਾਈਐ ਜਗ ਬੇਦਿਆ ਪਾਹੀ। ਦੈ ਦਿਸ ਢੂੰਡ ਪਹੀ ਪਰਨੁ ਚਲਾਵੈ। ਏਕ ਰਹੀ ਲਿਵ ਲਾਹੀ। ਉਨ ਮਨ ਮਨਵਾ ਸੁਨ ਸਮਾਨਾ। ਨੋਦਾ ਜਨਮ ਭਾਗੀ। ਕਹੋ ਕਬੀਰ ਅਨਭਉ ਇਕ ਦੇਖਿਆ, ਰਾਮ ਨਾਲ ਲਿਵ ਲਾਗੀ। ਗਉੜੀ। ਬੈਰਾਗਨ ਤਿਪਦੇ ਉਲਟਤ ਪਵਨ ਚੱਕਰ ਖਾਟੂ। ਪੇਦੇ ਸੁਰਤ ਸੁਨ ਅੰਨਰਾ ਕੀ। ਆਵੇ ਨਾ ਜਾਏ ਮਰੇ ਨਾ ਜੀਵੈ। ਆਸ ਖੋਜ ਬੈਰਾਗੀ। ਮੇਰੇ ਮਨ ਮਨ ਹੀ ਉਲਟ ਸਮਾਨਾ। ਗੁਰ ਪ੍ਰਸਾਦ ਅਕਲ ਭਈ ਅਵਰੈ ਨਹਿ ਤਰ ਥਾ ਬਿਗਥ ਕਾਹੀ ਸੋ ਕਹੀਐ ਕੈਸੈ ਹੋਏ ਬਿਬੇਕੀ। ਕਹੋ ਕਬੀਰ ਜਿਨ ਦੀਆ ਪਲੀਤਾ ਤਿਨ ਤੈਸੀ ਚਤ ਨਾ ਦੁਖ ਸੁਖ ਵਿਆਪੈ। ਸੁਨ ਸਮਾਧੁ ਦਹੂ ਤੈ ਨਾਹੀ। ਸਹਿਜ ਕੀ ਕਥਾ ਕਥਹਿ ਨਾਰੀ ਤਹ ਨਾਹੀ। ਜਲ ਨਹੀਂ ਭਵਨ ਪਾਕ ਫੁਨ ਨਾਹੀ। ਸਾਗਰ ਤਹ ਸਮਾਹੀ। ਅਗੰਮ ਅਗੋਚਰ ਰਹੇ ਨਿਰੰਤਰ ਗੁਰ ਕਿਰਪਾ ਤੇ ਲਹੀਐ ਤਰੰਗ ਬਟਵਾਰਾ। ਪੰਚ ਤਤ ਮਿਲ ਦਾਨ ਨ ਬਿਹਰੈ ਨਾ ਤ੍ਰਿਉ ਪਾਰਾ। ਕਹਿ ਕਬੀਰ ਸੁਨ ਰੇ ਸੰਤੋ ਅਬ ਐਸੀ ਬਨਿਆਹੀ। ਕਾਟੀ ਚਲਤ ਬੈ ਇਕ ਥਾਕਾ ਚੱਲੇ ਗੋਹਨ ਛੁਟਕਾਰੀ। ਗਉੜੀ ਪੰਚ ਪਦਾ। ਪੇਖੜਾ ਦਿਨ ਚਾਰ ਹੈ ਸੋੜਾ ਜਾਣਾ। ਅੰਧੇ ਲੋਕ ਨਾ ਜਾਣਹੀ ਮੂਰਖ ਏ ਆਣਾ। ਕੋ ਡੰਡੀਆ ਬਾਧੇ ਧਨ ਖੜੀ ਪਾਹੂ ਕਰਿਆ ਹੀ ਮੁਕਲਾਹੂ ਆਏ। ਰਹਾਉ। ਉਹ ਦੇਖ ਪੜੀ ਉਨ ਕਾਜ ਹਾਰੀ, ਲਾਜ ਖੜੀ ਸੋ ਟੂਟ ਪੜੀ ਉਠ ਚਲੀ ਪਨਹਾਰੀ। ਸਾਹਿਬ ਹੋਏ ਦਇਆ ਕਿਰਪਾ ਕਰੇ ਆਪਣਾ ਕਰ ਸਵਾਰੇ। ਤਾ ਸੁਹਾਗਨ ਜਾਣੀਐ ਗੁਰ ਸ਼ਬਦ ਵਿਚਾਰੇ। ਕਿਰਤ ਕੀ ਬਾਂਦੀ ਸਫਰੈ ਦੇਖੋ ਵਿਚਾਰੀ। ਹਰ ਕੀ ਚਰਨੀ ਲਾਗ ਰਹੋ ਆਦਿ ਸਰਨ ਕਬੀਰਾ। ਗਉੜੀ। ਜੋਗੀ ਕਹੈ ਜੋਗ ਭਲ ਮੀਠਾ ਔਰ ਨਾ ਦੂਜਾ ਭਾਈ। ਰੰਡਤ ਮੁੰਡਤ ਏਕਾ ਸ਼ਬਦ ਇਹ ਮੁਨੀ ਸੁਰ ਹਮ ਦਾਤੇ ਇਹ ਕਹਾ ਹਬਡ ਹਮ ਹੀ। ਜਿਸੇ ਬੁਝਾਏ ਸੋਈ ਬੁੱਝੈ ਬਿਨ ਬੁੱਝੇ ਕਿਉ ਰਹੀਐ।
ਸਾਗਰ ਮਿਲੈ ਤਾਂ ਅੰਧੇਰਾ ਚੂਕੈ, ਇਨ ਬਿਧ ਮਾਨਕ ਲਹੀਐ। ਤਜ ਬਾਨੇ ਦਾਨਵੇ ਬਿਕਾਰਾ, ਹਰ ਪਦ ਦ੍ਰਿੜ ਕਰ ਰਹੀਐ। ਕਹੋ ਕਬੀਰ ਗੁੰਗਾ ਗੜ ਖਾਇਆ, ਪੁਛੇ ਤੇ ਕਿਆ ਕਹੀਐ। ਰਾਗ ਗਉੜੀ ਪੂਰਬੀ ਕਬੀਰ ਜੀ। ਏਕ ਓੰਕਾਰ ਸਤਿਗੁਰੂ ਪ੍ਰਸਾਦਿ। ਜੈ ਕਛ ਅਹਾ ਤਹਾ ਕਿਛ ਨਾਹੀ, ਪੰਚ ਤਤ ਤੈ ਨਾਹੀ। ਈੜਾ ਪਿੰਗਲਾ ਸੁਖਮਨ ਬੰਧੇ, ਅਵਗੁਣ ਕਤ ਜਾਹੀ। ਤਾਗਾ ਤੂਟਾ ਗਗਨ ਬਿਨਸ ਗਿਆ, ਤੇਰਾ ਬੁਲਤ ਕਹਾ ਸਮਾਈ। ਇਹ ਸੰਸਾ ਮੋਕੋ ਅਨਦਿਨ ਵਿਆਪੇ, ਮੋਕੋ ਕੋ ਕਹੈ ਸਮਝਾਈ। ਰਹਾਉ। ਜਹ ਬ੍ਰਹਮੰਡ ਪਿੰਡ ਤੈ ਨਾਹੀ, ਰਚਨਹਾਰ ਤੈ ਨਾਹੀ। ਜੋੜਨਹਾਰੁ ਸਦਾ ਦੀਤੈ ਹੈ, ਕੋ ਕੈ ਜਾਸੀ। ਕਹੋ ਕਬੀਰ ਲਿਵ ਲਾਗੀ ਰਹੀ, ਜਹਾਂ ਬਸੇ ਦਿਨ ਰਾਤੀ। ਹਾ ਕਾ ਮੂਰਖ ਹੋਈ ਪਰ ਜਾਣਾ ਹੋਇ ਤੋ ਸਦਾ ਅਬਿਨਾਸੀ। ਗਉੜੀ। ਸੁਰਤ ਸਿਮਰਤ ਦੋਹੇ ਕੰਨੀ, ਮੁੰਦਾ ਪਾਰੁ ਮਿਤ ਪਾਰੁ ਖਿੰਦਾ। ਸੁਨ ਗੁਫਾ ਮੈਂ ਆਸਣ ਬੈਸਣ, ਕਲਪ ਵਿਪਰ ਜਿਤ ਪੰਥਾ। ਮੇਰਾ ਜਨਮੈ ਬੈਰਾਗੀ ਜੋਗੀ, ਮਰਤ ਜੋਗ ਬਿਯੋਗੀ। ਰਹਾਉ। ਖੰਡ ਬ੍ਰਹਮੰਡ ਮੈਂ ਸੰਗੀ ਮੇਰਾ ਬਟਵਾ ਜਗ, ਸਭ ਜਗ ਭਸਮਾ ਧਾਰੀ। ਤਾੜੀ ਲਾਗੀ ਤ੍ਰਿਪੁਟੀਐ, ਛੂਟਾ ਹੋਏ ਪਸਾਰੀ। ਮਨ ਸੁਨ ਮਨ ਮਗਨ ਭਏ ਹੈ ਪੂਰੇ, ਮਾਇਆ ਡੋਹ ਨਾ ਲਾਗੀ। ਕਹੋ ਕਬੀਰ ਤਾ ਕੋ ਪੁਨਰਪ ਜਨਮ ਨਹੀਂ, ਖੇਲ ਰਹਿਓ ਬੈਰਾਗੀ। ਗਉੜੀ। ਗਜ 9 ਗਜ 10 ਗਜ 21 ਪ੍ਰੀਆ ਏਕ ਤਨਾਈ। 60 ਸੂਤ ਨੌ ਖੰਡ ਬਹਿਤਰ ਪਟ ਲਗਹੁ ਅਧਿਕਾਈ। ਕਹੀ ਬਨਾਉ ਮਹੁ ਕਰ ਛੋਡਿਆ ਨ ਜਾਹੀ ਜਲਾਹੁ। ਰਹਾਉ। ਗਜੀ ਨਾ ਮਿਲੀਐ ਤੋਲ ਨਾ ਤੁਲੀਐ, ਪਾਵਨ ਸੇਰ ਅਡਾਈ। ਜੋ ਕਾਰੂ ਪਾਹਨ ਬੇਗ ਪਾਵੈ, ਝਗਕ ਰਹਿ ਕਰ ਜਾਹੀ। ਜਿਨ ਕੀ ਬੈਠ ਖਸਮ ਕੀ ਬਰਖਸ, ਇਹ ਬੇਲਾ ਕਤ ਆਹੀ। ਛੂਟੇ ਕੁੰਡਾ ਬੀਗੈ ਪ੍ਰੀਆ ਚਲਿਓ ਜਲਹੁ ਰਿਸਾਈ। ਛੋਛੀ ਨਲੀ ਤੰਤ ਨਹੀਂ ਨਿਕਸੈ, ਤਰ ਰਹੀ ਰਜਾਈ। ਛੋਡ ਪਸਾਰੀ ਹਿਆ ਕੋ ਬਪੁਰੀ ਕਹੋ ਕਬੀਰ ਸਮਝਾਈ। ਗਉੜੀ। ਏਕ ਜੋਤ ਏਕਾ ਮਿਲੀ, ਖਿਮਾ ਹੋਏ ਮੋਹਿ। ਜਿਤ ਘਟ ਨਾ ਉਪਜੈ ਫੂਟ ਮਰੈ ਜਨ ਸੋਏ। ਸਾਪ ਜੈ ਨਾਮ ਨਾ ਸੰਜੋਗ, ਲੋਕ ਨਾ ਜਾਣੈ ਇਹ ਗੀਤ ਹੈ ਤੋ ਬ੍ਰਹਮ ਵਿਚਾਰ। ਜੋ ਕਾਸੀ ਵਿਦੇਸ ਹੋਏ ਮਾਨਸ ਮਰਤੀ ਬਾਰ, ਕੋਹੀ ਗਾਵੈ ਕੋ ਸੁਨੈ ਹਰਿ ਨਾਮੈ ਚਿਤ ਲਾਏ। ਕਹੋ ਕਬੀਰ ਸੰਸਾ ਨਹੀਂ ਅਤ ਪਰਮ ਗਤ ਪਾਏ। ਗਉੜੀ। ਜੇਤੇ ਜਤਨ ਕਰਕੇ ਡੁੱਬੇ, ਭਵ ਸਾਗਰ ਨਹੀਂ ਤਾਰਿਓ ਰੇ। ਕਰਮ ਧਰਮ ਕਰਤੇ ਬੋ ਸੰਜਮ ਅੰਗ ਬੁੱਧ ਮਨ ਜਾਰਿਓ ਰੇ। ਸਾਗ ਰਾਸ ਕੋ ਕੋ ਦਾਤ ਕੋ ਠਾਕੁਰ ਕੋ ਸੋ ਮਨੋ ਬਸਾਰਿਓ ਰੇ। ਹੀਰਾ ਲਾਲ ਅਮੋਲ ਜਨਮ ਹੈ ਕੋਡੀ ਬਦਲ ਹਾਰੋ ਰੇ। ਰਹਾਉ। ਤ੍ਰਿਸ਼ਨਾ ਤ੍ਰਿਖਾ ਭੂਖ ਭਰਮ ਲਾਗੀ ਹਿਰਦਾ ਨਾਮ ਵਿਚਾਰਿਓ ਰੇ। ਉਨਮਤ ਮਾਨ ਹਰਿਓ ਮਨ ਮਾਹੀ ਗੁਰ ਕਾ ਸ਼ਬਦ ਧਾਰਿਓ ਰੇ। ਸਵਾਦ ਲੁਪਤ ਇੰਦਰੀ ਰਸ ਪ੍ਰੇਰੋ ਮਦ ਰਸ ਲੈ ਦਿਬਕਾਰਿਓ ਰੇ। ਕਰਮ ਭਾਗ ਸੰਤਨ ਸੰਗਾਨੇ ਕਾਸ਼ਟ ਲੋਹ ਧਾਰ ਮਹਾਰਸ ਪ੍ਰੇਮ ਭਗਤ ਨਿਸਤਾਰਿਓ ਰੇ, ਨਿਸਤਾਰਿਓ ਰੇ। ਗਉੜੀ। ਕਾਲ ਕੂਤ ਕੀ ਅਸਤਨੀ ਮਨ ਬਉਰਾ ਰੇ। ਚਲਤ ਰਹਿਓ ਜਗਦੀਸ਼ ਕਾਮ ਸਵਾਹੀ ਗਜ ਬਸ ਪਰੇ। ਮਨ ਬਉਰਾ ਰੇ। ਅੰਕਸ ਰਹਿਓ ਅਸੀਸ ਬਿਖੈ ਬਾਚ ਹਰ ਰਾਚ ਸਮਝ। ਮਨ ਬਉਰਾ ਰੇ। ਨਿਰਭਉ ਹੋਏ ਸੋ ਹਰ ਮਨ ਭਜੇ ਮਨ ਬਉਰਾ ਰੇ। ਕਹਿਓ ਨਾਮ ਰਹਾ ਜਹਾਜ ਰਹਾਉ। ਮਰਕਟ ਮੁਸ਼ਟੀ ਨਾਜ ਕੀ ਮਨ ਬਉਰਾ ਰੇ। ਨੀਨੀ ਹਾਥ ਪਸ ਮਨ ਬਉਰਾ ਰੇ। ਮਾਇਆ ਇਹੋ ਬਿਵਹਾਰੂ ਐਸਾ ਰੰਗ ਕੁਸਮ ਕਾ ਮਨ ਬਉਰਾ ਰੇ। ਤੋ ਬਸਰ ਪਸਾਰ। ਨਾਵਨ ਕੋ ਤੀਰਥ ਘਨੇ ਮਨ ਬਉਰਾ ਰੇ। ਪੂਜਨ ਕੋ ਬਹੁ ਦੇਵ ਕਹੋ ਕਬੀਰ ਛੂਟ ਨਹੀਂ ਮਨ ਬਉਰਾ ਰੇ। ਛੂਟਨ ਹਰ ਕੀ ਸੇਵ। ਗਉੜੀ। ਅਗਨ ਨ ਦਹੈ ਪਵਨ ਨਹੀਂ ਮਹਿੰਗਾ ਤਸਕਰ ਨਿਰਹ ਨ ਆਵੈ। ਰਾਹੁ ਨਾ ਤਨ ਕਰ ਸੰਚੀਜੋ ਤਨ ਕਤਹੀ ਨ ਜਾਵੈ। ਹਮਰਾ ਤਨ ਮਾਧੋ ਗੋਬਿੰਦ ਤਰਨੀ ਤਰਿਆ ਸਾਰ। ਧਨ ਕਹੀਐ ਜੋ ਸੁਖ ਪ੍ਰਭ ਗੋਬਿੰਦ ਕੀ ਸੇਵਾ ਸੋ ਸੁਖ ਰਾਜ ਨ ਲਹੀਐ। ਰਹਾਉ। ਜੋ ਤਨ ਗਿਆਨ ਭਗਤ ਗੁਰ ਦੀਨੀ ਤਾ ਸਮੁਤ ਮਨ ਲਾਗਾ। ਜਲਤੇ ਅੰਬ ਥੰਬ ਮਨ ਧਾਵਤ ਬਨ ਭਰਮ ਬੰਧਨ ਪੋ ਭਾਗਾ। ਕਹਿ ਕਬੀਰ ਮੱਜਨ ਕੇ ਮਾਤੇ ਹਿਰਦਾ ਦੇਖ ਵਿਚਾਰੀ। ਤੁਮ ਕਰ ਲਾਖ ਕੋਟ ਹਸਤ ਹਮ ਕਰ ਏਕ ਮੁਰਾਰੀ। ਗਉੜੀ। ਜਿਉ ਕਬ ਕੇ ਮਰ ਮੁਸ਼ਟ ਚਰਨ ਕੀ ਲਬਦ ਤਿਆਗ ਦਹਿਓ। ਜੋ ਜੋ ਕਰਮ ਕੀ ਲਾਲਚ ਸੋ ਤੇ ਫਿਰਿਓ ਪਰਿਓ। ਭਗਤ ਬਿਨਾ ਬਿਰਥੈ ਜਨਮ ਗਇਓ। ਸਾਧ ਸੰਗਤ ਭਗਵਾਨ ਭਜਨ ਬਿਨ ਕਹੀ ਨਾ ਸਚ ਰਹਿ। ਰਹਾਉ। ਜੋ ਆਹਨ ਕੁਸਮ ਪ੍ਰਫੁੱਲਤ ਕਿਨੇ ਨਾ ਕਾਇ ਲਈਓ। ਤੈਸੇ ਪਰਮਤ ਨੇਕ ਜੁਨ ਮੈਂ ਫਿਰ ਫਿਰ ਕਾਲਾ ਹਈਓ। ਇਆ ਤਨ ਜੋਬਨ ਅਰ ਸੁਤ ਦਾਰਾ ਪੇਖਨ ਕੋ ਜੋ ਦਈਓ। ਤਿਨਹੀ ਮਾਹੇ ਅਧਿਕ ਜੋ ਇੰਦਰੀ ਪੇਰ ਰਹੀਓ।
ਅਉਧ ਅਨਲ ਤਨ ਤਨ ਕੋ ਮੰਦਰ ਚੋ ਤਿਸ ਠਾਟ ਠਈਓ। ਕਹਿ ਕਬੀਰ ਪਤਰੀ ਜੋਰੀ ਮੈਂ ਨਾਹੀ ਕਸ ਅਹਿ ਨਾਹ ਮੋਰਾ, ਧੰਨ ਧੰਨ ਸਭ ਰਸ ਗੋਬਿੰਦ ਤੋਰਾ। ਰਹਾਉ। ਇਸ ਮਾਟੀ ਮੈਂ ਪਨ ਸਮਾਇਆ, ਝੂਠਾ ਪਰਪੰਚ ਜੋਰ ਚਲਾਇਆ। ਕਿਨਹੂ ਲਾਖ ਪਾਂਚ ਕੀ ਚੋਰੀ, ਅੰਤ ਕੀ ਮਾਰ ਕਟਿਆ ਫੋਰੀ। ਕਹਿ ਕਬੀਰ ਇਕ ਨਿਵਸਾਰੀ, ਖਿਨ ਮੈਂ ਮਿਸ ਜਾਇ ਹੰਕਾਰੀ। ਗਉੜੀ ਰਾਮ ਜਪੋ ਜੀ। ਐਸੇ ਐਸੇ ਧਰੁਵ ਪ੍ਰਹਲਾਦ ਜਪੇ ਹਰਿ, ਜੈਸੀ ਦੀਨ ਦਿਆਲ ਪਰੋਸੇ ਤੇਰੇ ਸਭ ਪਰਵਾਰ ਚੜਾਇਆ ਬੇੜੇ। ਰਹਾਉ। ਜਿਸ ਪੈ ਵਸ ਹੁਕਮ ਮਨਾਵੈ, ਸੋ ਬੇੜੇ ਕੋ ਪਾਰ ਲੰਘਾਵੈ। ਗੁਰ ਪ੍ਰਸਾਦ ਐਸੀ ਬੁੱਧ ਸਮਾਨੀ, ਚੁਗਹੀ ਫਿਰ ਆਵ ਨ ਜਾਣੀ। ਕਹੋ ਕਬੀਰ ਭਜ ਸਾਰੰਗ ਪਾਣੀ, ਉਰਵਾਰ ਪਾਰ ਸਭ ਏਕੋ ਦਾਨੀ। ਗਉੜੀ ਨੌਵਾਂ। ਜੋਨ ਛਾਡ ਜੋਹ ਲਾਗੋ ਮੈਂ ਆਇਓ, ਲਾਗਤ ਭਵਨ ਖਸਮ ਬਿਸਾਰਿਓ। ਜੀਹਰਾ ਹਰਿ ਕੇ ਗੁਨਾ ਗਾਉ। ਰਹਾਉ। ਗਰਭ ਜੋਨ ਮੈਂ ਉਰਧ ਤਪ ਕਰਤਾ, ਤੋ ਜਠਰ ਅਗਨ ਮੈਂ ਰਹਤਾ। ਲਾਜ 84 ਜੋਨ ਭਰਮ ਆਇਓ, ਅਬ ਕੀ ਛੁਟ ਕੇ ਠੌਰ ਨਾ ਠਾਇਓ। ਕਹੋ ਕਬੀਰ ਭਜ ਸਾਰੰਗ ਪਾਣੀ, ਆਵਤ ਦਿਸਾ ਜਾਤ ਨਹ ਜਾਣੀ। ਗਉੜੀ ਪੂਰਬੀ। ਸੁਰਗ ਨਾ ਬਾਸ ਨਾ ਬਾਂਛੀਐ, ਡਰੀਐ ਨਰਕ ਨਿਵਾਸ। ਹੰਬੇ ਦੇਖ ਨਾ ਹਰਖੀਐ, ਬਿਪਤ ਦੇਖ ਨਾ ਰੋਏ। ਜੋ ਸੰਪੈ ਤੋ ਬਿਪਤ ਹੈ, ਇਨ ਬਿਧ ਰਚਿਆ ਸੋ ਹੋਏ। ਕਹਿ ਕਬੀਰ ਜੇ ਮਨ ਤੇਰੋ ਕੋਹਿ ਨਹੀਂ ਖਿੱਚ ਦੇਹ ਜਿਨ ਭਾਰ। ਮਿਰਗ ਸਿਰ ਪੰਖ ਕੋ ਤੈਸੋ ਇਹ ਸੰਸਾਰ। ਰਾਮ ਰਸ ਪੀਆ ਰੇ, ਜਿਹ ਰਸ ਬਿਸਰ ਗਏ ਰਸ ਔਰ। ਰਹਾਉ। ਔਰ ਮੋਹਿ ਕਾ ਰੋਹੀਐ, ਜੋ ਆਪੈ ਥਿਰ ਨ ਰਹਾਈ। ਜੁਪਜੈ ਸੋ ਬਿਨਸ ਹੈ, ਦੁਖ ਕਰ ਰੋਵੈ ਬਿਲਾਹੀ। ਜੈ ਕੀ ਤੈ ਰਹੀ ਸੱਚੀ ਪੀਵਤ, ਮਰਦਨ ਲਾਗੂ ਕਹਿ। ਔਰ ਨ ਪੀਜੈ ਪਗ ਨ ਖਿਸੈ, ਹਰਿ ਦਰਸ਼ਨ ਕੀ ਆਸਾ। ਉਡੋ ਨਾ ਕਾਗਾ ਕਰੀ ਬੇਗ।